ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਗੱਲ ਪੁਰਾਣੀ ਹੈ। ਇੱਕ ਨਗਰ ਦੇ ਵਿੱਚ ਇੱਕ ਮਾਂ ਤੇ ਪੁੱਤਰ ਰਹਿੰਦੇ ਸਨ। ਸਿਰ ਦੇ ਉੱਤੇ ਬਾਪ ਦਾ ਸਾਇਆ ਨਹੀਂ ਸੀ, ਸਿਰਫ ਉਹ ਇੱਕ ਦੂਸਰੇ ਦਾ ਸਹਾਰਾ ਸਨ। ਜ਼ਿੰਦਗੀ ਦੀ ਗੁਜ਼ਰ ਬਸਰ ਚੰਗੀ ਹੋ ਰਹੀ ਸੀ। ਥੋੜ੍ਹੇ ਬਹੁਤ ਕਮਾਈ ਦੇ ਸਾਧਨ ਸਨ ਜਿਨ੍ਹਾਂ ਨਾਲ ਉਹਨਾਂ ਦਾ ਰੋਟੀ ਪਾਣੀ ਬਹੁਤ ਸੋਹਣਾ ਚੱਲਦਾ ਸੀ। ਮਾਂ ਆਪਣੇ ਪੁੱਤਰ ਨੂੰ ਹੱਦ ਦਰਜੇ ਤੱਕ ਪਿਆਰ ਕਰਦੀ ਸੀ, ਪਰ ਵਿਸ਼ੇ ਵਾਸਨਾ ਕਾਮ ਦੇ ਵਸ ਹੋ ਕੇ ਲੜਕਾ ਬੁਰੀ ਸੰਗਤ ਦੇ ਵਿੱਚ ਪੈ ਗਿਆ ਅਤੇ ਆਪਣੀ ਮਾਂ ਤੋਂ ਮੁੱਖ ਮੋੜਨ ਲੱਗਾ। ਹਾਲਾਤ ਇਤਨੇ ਕੁ ਮਾੜੇ ਹੋ ਗਏ ਕਿ ਉਹ ਕਿਸੇ ਵੇਸਵਾ ਦੇ ਪਿਆਰ ਦੇ ਵਿੱਚ ਫਸ ਗਿਆ। ਜਦੋਂ ਵੇਸਵਾ ਨੇ ਵੇਖਿਆ ਕਿ ਇਹ ਇਕਲੌਤਾ ਪੁੱਤਰ ਹੈ, ਇਹਦੇ ਪਾਸ ਕੁਝ ਜਾਇਦਾਦ ਤੇ ਧਨ ਵੀ ਹੈ, ਤੇ ਉਸ ਨੇ ਫੈਸਲਾ ਕੀਤਾ ਕਿ ਇਸ ਦੀ ਜਾਇਦਾਦ ਹੜਪ ਲਈ ਜਾਏ, ਧਨ ਵੀ ਆਪਣੇ ਕਬਜ਼ੇ 'ਚ ਕਰ ਲਿਆ ਜਾਏ। ਤੇ ਜਦੋਂ ਉਸ ਲੜਕੇ ਨੇ ਵੇਸਵਾ ਨੂੰ ਆਖਿਆ ਕਿ ਮੈਂ ਤੈਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਹਾਂ, ਮੈਂ ਤੇਰੇ ਨਾਲ ਸ਼ਾਦੀ ਕਰਾਉਣਾ ਚਾਹੁੰਦਾ ਹਾਂ, ਤਾਂ ਵੇਸਵਾ ਨੇ ਬੜੀ ਹੀ ਅਜੀਬ ਜਿਹੀ ਸ਼ਰਤ ਰੱਖ ਦਿੱਤੀ। ਉਹ ਕਹਿਣ ਲੱਗੀ, ਮੈਂ ਤੇਰੇ ਨਾਲ ਸ਼ਾਦੀ ਕਰਾਉਣ ਦੇ ਲਈ ਤਿਆਰ ਹਾਂ, ਪਰ ਇਸ ਦੇ ਲਈ ਸ਼ਰਤ ਹੈ ਕਿ ਤੂੰ ਆਪਣੇ ਮਾਂ ਦਾ ਦਿਲ ਕੱਢ ਕੇ ਮੈਨੂੰ ਲਿਆ ਕੇ ਦਿਖਾ। ਕਾਮ ਕ੍ਰੋਧ ਦੇ ਵਿੱਚ, ਕਾਮ ਵਿਸ਼ੇ ਵਾਸਨਾ ਦੇ ਵਿੱਚ ਅੰਨ੍ਹਾ ਹੋਇਆ ਲੜਕਾ ਇਸ ਦੇ ਲਈ ਵੀ ਰਾਜੀ ਹੋ ਗਿਆ ਤੇ ਉਸ ਨੇ ਆਪਣੀ ਮਾਂ ਦੇ ਕਤਲ ਦਾ ਫੈਸਲਾ ਕਰ ਲਿਆ। ਵਿਸ਼ੇ ਵਾਸਨਾ ਵਿੱਚ ਅੰਨ੍ਹਾ ਹੋ ਕੇ ਛੁਰਾ ਲੈ ਕੇ ਘਰ ਪੁੱਜਾ ਤੇ ਆਪਣੀ ਮਾਂ ਦਾ ਗਲਾ ਉਹਨੇ ਕੱਟ ਦਿੱਤਾ ਤੇ ਉਹਦਾ ਦਿਲ ਬਾਹਰ ਕੱਢ ਲਿਆ। ਇਹ ਕਰੂਰਤਾ ਦੀ ਇੰਤਹਾ ਸੀ। ਉਸ ਨੇ ਆਪਣੇ ਮਾਂ ਦਾ ਦਿਲ ਥੈਲੇ ਦੇ ਵਿੱਚ ਪਾਇਆ, ਥੈਲਾ ਹੱਥ ਵਿੱਚ ਫੜ ਕੇ ਉਸ ਵੇਸਵਾ ਦੇ ਪਾਸ ਜਾਣ ਲੱਗਾ ਤਾਂ ਕਿ ਉਹਨੂੰ ਦਿਖਾ ਸਕੇ, ਵੇਖ ਮੈਂ ਆਪਣੀ ਮਾਂ ਦਾ ਦਿਲ ਕੱਢ ਕੇ ਲੈ ਆਇਆ ਹਾਂ। ਜਦੋਂ ਉਹ ਕਾਹਲੀ ਕਾਹਲੀ ਦੇ ਵਿੱਚ ਵੇਸਵਾ ਦੇ ਘਰ ਵੱਲ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇੱਕ ਥਾਂ 'ਤੇ ਉਹਨੂੰ ਠੇਡਾ ਲੱਗਾ ਤੇ ਉਹ ਠੇਡਾ ਖਾ ਕੇ ਜ਼ਮੀਨ 'ਤੇ ਡਿੱਗ ਪਿਆ। ਜੈਸੇ ਹੀ ਉੱਠਿਆ ਤਾਂ ਥੈਲੇ ਦੇ ਵਿੱਚੋਂ ਮਾਂ ਦਾ ਦਿਲ ਸੀ। ਉਹਨੇ ਆਵਾਜ਼ ਦੇ ਕੇ ਕਿਹਾ, ਪੁੱਤਰਾ, ਤੈਨੂੰ ਸੱਟ ਤੇ ਨਹੀਂ ਲੱਗੀ?
ਇਹ ਹੈ ਮਾਂ ਦਾ ਦਿਲ। ਵਿਅਕਤੀ ਵਿਸ਼ੇ ਵਾਸਨਾ ਦੇ ਵਿੱਚ, ਸੰਸਾਰਕ ਪਦਾਰਥਾਂ ਦੇ ਮੋਹ ਦੇ ਵਿੱਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਸ ਹੋ ਕੇ ਅਨੇਕਾਂ ਪਾਪ ਕਰ ਲੈਂਦਾ ਹੈ, ਪਰ ਮਾਂ ਬਾਪ ਹਮੇਸ਼ਾ ਆਪਣੇ ਬੱਚੇ ਦੇ ਸ਼ੁਭਚਿੰਤਕ ਹੀ ਹੁੰਦੇ ਹਨ। ਉਹ ਹਮੇਸ਼ਾ ਆਪਣੇ ਬੱਚਿਆਂ ਦਾ ਭਲਾ ਹੀ ਸੋਚਦੇ ਹਨ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਹਮੇਸ਼ਾ ਆਪਣੇ ਮਾਂ ਬਾਪ ਦੀ ਸੇਵਾ ਕਰੀਏ, ਆਗਿਆਕਾਰੀ ਰਹੀਏ ਅਤੇ ਉਹਨਾਂ ਦੇ ਕੀਤੇ ਪਰਉਪਕਾਰ, ਸਾਨੂੰ ਜਨਮ ਦੇਣਾ ਵੀ ਤਾਂ ਸਾਡੇ ਮਾਪਿਆਂ ਦਾ ਪਰਉਪਕਾਰ ਹੀ ਹੈ। ਸਰੀਰ ਦੇਣਾ, ਕਾਇਆ ਦੇਣੀ, ਜਨਮ ਦੇਣਾ ਮਾਂ ਬਾਪ ਵੱਲੋਂ। ਅਸੀਂ ਹਮੇਸ਼ਾ ਰਿਣੀ ਰਹੀਏ। ਅਸੀਂ ਆਪਣੇ ਮਾਂ ਬਾਪ ਦਾ ਕਰਜ਼ਾ ਸਾਰੀ ਉਮਰ ਕਦੀ ਵੀ ਨਹੀਂ ਚੁਕਾ ਸਕਦੇ। ਸੋ ਇਹ ਸਾਖੀ ਦੀ ਸਿੱਖਿਆ ਹੈ ਕਿ ਅਸੀਂ ਸਾਰੀ ਉਮਰ ਆਪਣੇ ਮਾਂ ਬਾਪ ਦੇ ਸ਼ੁਕਰਗੁਜ਼ਾਰ ਰਹੀਏ, ਧੰਨਵਾਦੀ ਰਹੀਏ ਅਤੇ ਜਿਤਨੀ ਉਹਨਾਂ ਦੀ ਸੇਵਾ ਵੱਧ ਤੋਂ ਵੱਧ ਹੋ ਸਕੇ ਕਰੀਏ, ਕਿਉਂਕਿ ਅਸੀਂ ਤਾਂ ਆਪਣੇ ਮਾਂ ਬਾਪ ਦਾ ਬੁਰਾ ਸੋਚ ਸਕਦੇ ਹਾਂ, ਪਰ ਕੋਈ ਵੀ ਮਾਂ, ਕੋਈ ਵੀ ਬਾਪ ਆਪਣੇ ਬੱਚਿਆਂ ਦਾ ਕਦੀ ਬੁਰਾ ਨਹੀਂ ਸੋਚਦੀ। ਵਾਹਿਗੁਰੂ ਜੀ।